ਪੰਜਾਬ ਦੇ ਕੋਨੇ-ਕੋਨੇ ਤੋਂ ਆਏ ਮੇਰੇ ਭਰਾਵੋ, ਭੈਣੋ, ਬਜ਼ੁਰਗੋ, ਨੌਜਵਾਨੋ ਤੇ ਬੱਚੇ ਤੇ ਬੱਚਿਓ, ਆਓ ਆਪਾਂ ਸਾਰੇ ਮਿਲ ਕੇ ਗੁਰੂ ਵੱਲੋਂ ਬਖਸ਼ੀ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਟੇਜ ਤੇ ਬਿਰਾਜਮਾਨ ਮੇਰੇ ਕੈਬਨਿਟ ਕੁਲੀਗ, ਐਮਐਲਏ ਸਾਹਿਬਾਨ, ਚੇਅਰਮੈਨ, ਪਾਰਟੀ ਦੇ ਅਹੁਦੇਦਾਰ, ਮੀਡੀਆ ਪਰਸਨਸ, ਵੀਰੋ, ਇਹ ਉਹ ਧਰਤੀ ਹੈ ਦਸ਼ਮੇਸ਼ ਪਿਤਾ ਦੀ ਚਰਨ ਛੋਹ ਪ੍ਰਾਪਤ ਧਰਤੀ। ਜਦੋਂ ਗੁਰੂ ਸਾਹਿਬ ਦੇ ਵੱਡੇ ਸਾਹਿਬਜ਼ਾਦੇ ਚਮਕੌਰ ਦੀ ਗੜ੍ਹੀ ਵਿੱਚ ਸ਼ਹੀਦ ਹੋ ਗਏ, ਛੋਟੇ ਸਾਹਿਬਜ਼ਾਦੇ ਨੀਹਾਂ ਵਿੱਚ ਚਿਣੇ ਗਏ, ਮਾਤਾ ਗੁਜਰੀ ਸ਼ਹੀਦ ਹੋ ਗਏ ਔਰ ਇਸ ਹਾਲਾਤ ਦੇ ਵਿੱਚ ਤਿੰਨ ਪੰਜ ਪਿਆਰੇ ਵੀ ਚਮਕੌਰ ਦੀ ਗੜ੍ਹੀ ਵਿੱਚ ਸ਼ਹੀਦ ਹੋ ਗਏ। ਤਾਂ ਕੁਝ ਸਿੰਘਾਂ ਨੇ ਗੁਰੂ ਤੋਂ ਬੇਮੁਖ ਹੋ ਕੇ ਗੁਰੂ ਨੂੰ ਬੇਦਾਵਾ ਲਿਖ ਕੇ ਦੇ ਕੇ ਵਾਪਸ ਆ ਗਏ। ਮੈਂ ਸਿਜਦਾ ਕਰਦਾ ਉਸ ਭੈਣ ਨੂੰ, ਉਸ ਮਾਈ ਨੂੰ, ਮਾਈ ਭਾਗੋ ਨੂੰ, ਜਿਹਨੇ ਉਹਨਾਂ ਨੂੰ ਲਲਕਾਰਿਆ, ਉਹਨਾਂ ਨੂੰ ਸਮਝਾਇਆ ਔਰ ਉਹਨੇ ਖੁਦ ਤਲਵਾਰ ਚੱਕੀ ਤਾਂ ਜਿਹੜੇ 40 ਸਿੰਘ ਸੀ ਉਹਨਾਂ ਨੂੰ ਆਪਣੀ ਗਲਤੀ ਦਾ ਅਹਿਸਾਸ ਹੋਇਆ। ਉਹਨਾਂ ਨੇ ਗੁਰੂ ਤੋਂ ਮਾਫੀ ਮੰਗੀ ਔਰ ਗੁਰੂ ਹਮੇਸ਼ਾ ਮਾਫ ਕਰਦਾ, ਦਰਿਆ ਦਿਲ ਹੁੰਦਾ। ਦਸ਼ਮੇਸ਼ ਪਿਤਾ ਨੇ ਉਹ ਬੇਦਾਵਾ ਪਾੜਿਆ। ਵੀਰੋ, ਅੱਜ ਮੈਂ ਇਸ ਗੱਲ ਦੀ ਮਹੱਤਤਾ ਕੀ ਹੈ? ਜਿਨ੍ਹਾਂ ਨੇ ਇੱਥੇ ਰਾਜ ਕੀਤਾ ਉਹਨਾਂ ਨੇ ਸਾਡੇ ਬੱਚਿਆਂ ਨੂੰ ਗੈਂਗਸਟਰ ਬਣਾਤਾ, ਉਹਨਾਂ ਨੇ ਸਾਡੇ ਬੱਚਿਆਂ ਨੂੰ ਚਿੱਟੇ ਤੇ ਲਾਤਾ, ਉਹਨਾਂ ਨੇ ਸਾਡੇ ਜਿਹੜੇ ਕਿਸਾਨ ਸੀ, ਮਜ਼ਦੂਰ ਸੀ, ਉਹਨਾਂ ਨੂੰ ਬਰਬਾਦੀ ਦੇ ਕੰਢੇ ਤੇ ਪਹੁੰਚਾਤਾ। ਔਰ ਇਹ ਕੇਂਦਰ ਦੀ ਜ਼ਾਲਮ ਸਰਕਾਰ, ਮੈਂ 13 ਮਹੀਨੇ ਭਰਾਵੋ ਤੁਹਾਡੇ ਨਾਲ ਬਾਰਡਰ ਤੇ ਬੈਠਾ ਸੀ, ਸਿੰਘੂ ਬਾਰਡਰ ਤੇ। ਦਿੱਲੀ 'ਚ ਨਹੀਂ ਵੜਨ ਦਿੰਦੀ, ਕਦੇ ਸਿੰਘੂ ਬਾਰਡਰ ਤੇ ਰੋਕ ਲੈਂਦੀ ਹੈ ਤੇ ਕਦੇ ਸ਼ੰਭੂ ਬਾਰਡਰ ਤੇ ਰੋਕ ਲੈਂਦੀ ਹੈ, ਜਿਵੇਂ ਇਹਨਾਂ ਦੇ ਬਾਪ ਦਾ ਹਿੰਦੁਸਤਾਨ ਹੁੰਦਾ। ਸਾਨੂੰ ਦਿੱਲੀ 'ਚ ਨਹੀਂ ਵੜਨ ਦਿੰਦੇ। ਹੁਣ ਇਹਨਾਂ ਨੇ ਕੀ ਕੀਤਾ ਨਵਾਂ ਕਾਰਾ? ਜਿਹੜੇ ਦਲਿਤ ਪਰਿਵਾਰ ਸੀ, ਐਸਸੀ ਐਸਟੀ ਵਾਲੇ, ਜਿਹੜੇ ਬੇਜ਼ਮੀਨੇ ਕਿਸਾਨ ਸੀ, ਉਹਨਾਂ ਕੋਲੋਂ ਨਰੇਗਾ ਵੀ ਖੋਹ ਲਿਆ ਉਹਨਾਂ ਕੋਲੋਂ। ਸੋ ਇਹ ਜਿਹੜੇ ਇਸ ਵੇਲੇ ਦੇ ਹਾਲਾਤ ਹੈ, ਮੈਨੂੰ ਪਤਾ ਲੱਗਿਆ ਕਿ ਜਿਨ੍ਹਾਂ ਨੇ ਪੰਜਾਬ ਦੇ ਵਿੱਚ ਚਿੱਟੇ ਦਾ ਵਪਾਰ ਕੀਤਾ, ਜਿਨ੍ਹਾਂ ਨੇ ਤੁਹਾਡੇ ਬੱਚਿਆਂ ਨੂੰ ਗੈਂਗਸਟਰ ਬਣਾਇਆ, ਪੁੱਠੇ ਰਸਤੇ ਪਾਇਆ, ਉਹ ਵੀ ਇੱਥੇ ਆਏ ਹੋਏ ਆ। ਮੈਂ ਉਹਨਾਂ ਦੀਆਂ ਭੈਣਾਂ ਨੂੰ ਕਹਿੰਦਾ ਕਿ ਸਮਝਾਓ ਇਹਨਾਂ ਨੂੰ, ਮਾਈ ਭਾਗੋ ਦੇ ਰਸਤੇ ਤੇ ਚੱਲੋ। ਜੇ ਤੁਹਾਡੇ ਵਿੱਚ ਹਿੰਮਤ ਹੈ ਤਾਂ ਸੰਗਤ ਦੇ ਸਾਹਮਣੇ ਇੱਥੇ ਖੜੇ ਹੋ ਕੇ ਆ ਕੇ ਕਹੋ, ਸਾਤੋਂ ਗੁਨਾਹ ਹੋਇਆ, ਸਾਤੋਂ ਗਲਤੀਆਂ ਹੋਈਆਂ, ਅਸੀਂ ਚਿੱਟੇ ਦਾ ਵਪਾਰ ਕੀਤਾ। ਹੱਥ ਜੋੜ ਕੇ ਸੰਗਤ ਤੋਂ ਮਾਫੀ ਮੰਗੋ ਤਾਂ ਤੁਹਾਨੂੰ ਗੁਰੂ ਮਾਫ ਕਰ ਦੇਗਾ। ਵੀਰੋ, ਤੁਹਾਡੇ ਕੋਲੇ ਚੁਆਇਸ ਕੀ ਹੈ? ਦੋ ਤਰ੍ਹਾਂ ਦੇ ਲੀਡਰ ਹੈ। ਇੱਕ ਪਾਸੇ ਹੈ ਤੁਹਾਡੇ ਅਰਵਿੰਦ ਕੇਜਰੀਵਾਲ, ਭਗਵੰਤ ਮਾਨ, ਮਨੀਸ਼ ਸਿਸੋਦੀਆ, ਜਿਨ੍ਹਾਂ ਨੇ 90% ਲੋਕਾਂ ਨੂੰ ਬਿਜਲੀ ਦਾ ਬਿੱਲ ਨਹੀਂ ਆਉਂਦਾ ਘਰਾਂ ਦਾ ਅੱਜ ਕੱਲ੍ਹ। ਤੁਸੀਂ ਭਰਾਵੋ ਸਾਰੇ ਕਿਸਾਨੀ ਦਸਾਂ ਨੌਹਾਂ ਦੀ ਕਿਰਤ ਕਰਨ ਵਾਲੇ ਹੋ, ਟੇਲਾਂ ਤੱਕ ਪਾਣੀ ਪਹੁੰਚਾਇਆ। ਔਰ ਪੰਜਾਬ ਦੇ ਵਿੱਚ ਆਮ ਆਦਮੀ ਕਲੀਨਿਕ, ਮਹੱਲਾ ਕਲੀਨਿਕ, 4.5 ਕਰੋੜ ਵਾਰੀ ਲੋਕਾਂ ਨੇ ਦਵਾਈ ਲਈ ਆ। 4.5 ਕਰੋੜਾਂ ਮੇਲੇ ਦੇ ਵਿੱਚ ਵੀ 3-4 ਹਜ਼ਾਰ ਵਾਰੀ ਲੈ ਗਏ। ਔਰ ਜਿਹੜੇ ਬੰਦਿਆਂ ਨੇ ਉੱਥੋਂ ਦਵਾਈ ਲਈ ਹੈ, ਟੈਸਟ ਫ੍ਰੀ ਹੈ, ਦਵਾਈ ਫ੍ਰੀ ਹੈ। ਆਉਣ ਵਾਲੇ ਦਿਨਾਂ ਵਿੱਚ ਭਗਵੰਤ ਸਿੰਘ ਮਾਨ ਕੱਲੇ ਕੱਲੇ ਪਿੰਡ ਵਿੱਚ ਪਿੰਡ ਕਲੀਨਿਕ ਖੋਲ੍ਹਣ ਜਾ ਰਿਹਾ। ਬਹੁਤ ਵੱਡੀ ਪਲੈਨਿੰਗ ਹੈ, ਤੁਹਾਡਾ ਸਾਥ ਚਾਹੀਦਾ ਹੈ। ਇਹਦੇ ਨਾਲ ਨਾਲ 8 ਮੈਡੀਕਲ ਕਾਲਜ ਬਣਨ ਜਾ ਰਹੇ ਹੈ। ਹਜ਼ਾਰਾਂ ਬੱਚਿਆਂ ਨੂੰ, 62 63,000 ਬੱਚਿਆਂ ਨੂੰ ਨੌਕਰੀ ਦੇਈ ਬੈਠਾ ਮਾਨ। ਬੜੀ ਜਲਦੀ ਡਾਕਟਰ ਹੋਰ ਆ ਰਹੇ ਆ ਬਹੁਤ ਸਾਰੀਆਂ। ਸਭ ਤੋਂ ਵੱਡੀ ਗੱਲ ਵੀਰੋ, ਅੱਜ ਜਨਵਰੀ ਹੋ ਗਈ, ਵਿਸਾਖੀ ਤੱਕ ਆ ਜਿੰਨੇ ਮੇਰੇ ਭਰਾ ਬੈਠੇ ਆ, ਜਿਹੜੇ ਪਿੰਡਾਂ 'ਚ ਪਿੱਛੇ ਆ, ਸਾਰਿਆਂ ਦੀ ਜੇਬ ਦੇ ਵਿੱਚ 10 ਲੱਖ ਦਾ ਬੀਮੇ ਦਾ ਕਾਰਡ, ਮੁੱਖ ਮੰਤਰੀ ਸਿਹਤ ਯੋਜਨਾ ਦਾ ਕਾਰਡ ਤੁਹਾਡੀ ਜੇਬ 'ਚ ਹੋਏਗਾ। ਤੁਹਾਨੂੰ ਇਲਾਜ ਕਰਾਉਣ ਲਈ ਇੱਕ ਪੈਸਾ ਨਹੀਂ ਖਰਚਣਾ ਪਏਗਾ। ਬਿਲਕੁਲ ਜਿਹੜੀ ਕੈਸ਼ਲੈਸ ਸਕੀਮ ਹੋਏਗੀ ਇਹ। ਇੱਕ ਸਰਕਾਰ ਤਾਂ ਇਹ ਹੈ ਜਿਹੜੀ ਤੁਹਾਡੇ ਖੇਤਾਂ 'ਚ ਪਾਣੀ ਪਹੁੰਚਾਉਂਦੀ ਹੈ, ਤੁਹਾਡੇ ਬੱਚਿਆਂ ਲਈ ਸਕੂਲ ਬਣਾਉਂਦੀ ਹੈ, ਨੌਕਰੀਆਂ ਦਿੰਦੀ ਹੈ, ਦਵਾਈਆਂ ਦਿੰਦੀ ਹੈ, ਤੇ ਦੂਜੇ ਪਾਸੇ ਉਹ ਆ ਜਿਹੜਾ ਚਿੱਟੇ ਦਾ ਵਪਾਰ ਕਰਦੇ ਆ, ਤੁਹਾਡੀ ਜਵਾਨੀ ਨੂੰ ਬਰਬਾਦ ਕਰਦੇ ਆ, ਤੁਹਾਡੇ ਬੱਚਿਆਂ ਨੂੰ ਜਿਹੜੇ ਗੈਂਗਸਟਰ ਬਣਾਉਂਦੇ ਆ। ਆ ਜਿਹੜੀਆਂ ਤੁਹਾਡੀਆਂ ਕਾਲਾਂ ਆ ਰਹੀਆਂ, ਕਦੇ ਕਿਸੇ ਕੋਰਟ ਕਚਹਿਰੀ 'ਚ ਆ ਜਾਂਦੀ ਹੈ, ਕਦੇ ਕਿਸੇ ਸਕੂਲ 'ਚ ਆ ਜਾਂਦੀ ਹੈ। ਇਹ ਇਸ ਵੇਲੇ ਬਹੁਤ ਜ਼ਿਆਦਾ ਛਟਪਟਾਏ ਹੋਏ ਆ। ਇਹਨਾਂ ਦੀਆਂ ਲੂੰਬੜ ਚਾਲਾਂ ਨੂੰ ਸਮਝੋ। ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦਾ, ਇਹ ਪੰਜਾਬ ਤੁਹਾਡਾ ਹੈ, ਤੁਹਾਡਾ ਸਰਵਣ ਪੁੱਤਰ ਹੁਣੇ ਤੁਹਾਡੇ ਵਿੱਚ ਹੋਏਗਾ। ਸਾਰੇ ਜਣੇ ਇਕੱਠੇ ਹੋ ਕੇ ਆਪਾਂ ਭਗਵੰਤ ਮਾਨ ਦਾ, ਅਰਵਿੰਦ ਕੇਜਰੀਵਾਲ ਦਾ ਸਾਥ ਦਈਏ ਆਪਾਂ। ਆਪਾਂ ਪੰਜਾਬ ਨੂੰ ਆਉਣ ਵਾਲੀ ਇਹ ਪੀੜ੍ਹੀਆਂ ਵਾਸਤੇ, ਇਹ ਜਿਹੜੀ ਹੁਣ ਸਾਡੇ ਕੋਲ ਇਲੈਕਸ਼ਨ ਨਹੀਂ ਹੈ, ਇਹ ਜਿਹੜੀਆਂ ਗੱਲਾਂ ਕਰਨ ਤੁਹਾਡੇ ਨਾਲ ਆ ਰਹੇ ਆ ਵੀ ਅਸੀਂ ਗੱਲ ਅਗਲੀ ਇਲੈਕਸ਼ਨ ਦੀ ਨਹੀਂ ਕਰਨੀ, ਅਗਲੀ ਪੀੜ੍ਹੀ ਦੀ ਕਰਨੀ ਆ। ਆਓ ਆਪਾਂ ਫਸਲ ਤੇ ਨਸਲ ਦੀ ਲੜਾਈ ਜਿਹੜੀ ਜਿੱਤਣੀ ਆ ਆਪਾਂ, ਤੁਸੀਂ ਮਾਨ ਦਾ ਸਾਥ ਦਿਓ, ਕੇਜਰੀਵਾਲ ਦਾ ਸਾਥ ਦਿਓ। ਅਸੀਂ ਤੁਹਾਡੇ ਨਾਲ ਵਿਸ਼ਵਾਸ ਕਰਦੇ ਹਾਂ, ਪੂਰਾ ਯਕੀਨ ਤੁਹਾਡੇ ਨਾਲ ਵਾਅਦਾ ਕਰਦੇ ਹਾਂ ਕਿ ਭਗਵੰਤ ਮਾਨ ਤੁਹਾਡੇ ਬੱਚਿਆਂ ਨੂੰ ਜਿਹੜਾ ਰੰਗਲਾ ਪੰਜਾਬ ਦੀ ਗੱਲ ਕਰਦਾ, ਇੱਕ ਇਹੋ ਜਿਹਾ ਪੰਜਾਬ ਦੇਵੇਗਾ ਜਿਹਦੇ ਵਿੱਚ ਚੰਗੀ ਵਿੱਦਿਆ ਹੋਏਗੀ, ਸਿਹਤ ਸਹੂਲਤਾਂ ਹੋਣਗੀਆਂ, ਰੁਜ਼ਗਾਰ ਹੋਏਗਾ ਸਾਰਿਆਂ ਵਾਸਤੇ, ਸਾਰਿਆਂ ਦੇ ਸਿਰ ਤੇ ਛੱਤ ਹੋਏਗੀ, ਸਾਰੇ ਬੰਦੇ ਖੁਸ਼ਹਾਲ ਹੋਣਗੇ। ਆਓ ਆਪਾਂ ਮਿਲ ਕੇ ਭਗਵੰਤ ਮਾਨ ਦਾ ਸਾਥ ਦੇਈਏ, ਅਰਵਿੰਦ ਕੇਜਰੀਵਾਲ ਦਾ ਸਾਥ ਦੇਈਏ। ਬੋਲੇ ਸੋ ਨਿਹਾਲ।